ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦੇ ਅਕਾਊਂਟ ਕਲਰਕ ਸੁਖਬੀਰ ਸਿੰਘ ਨੇ ਧਰਮ ਪ੍ਰਚਾਰ ਕਮੇਟੀ ਦੇ ਸੇਵਾਦਾਰ ਦਰਬਾਰਾ ਸਿੰਘ ਤੇ ਜਾਨਲੇਵਾ ਹਮਲਾ ਕੀਤਾ, ਜਿਸ 'ਚ ਦਰਬਾਰਾ ਸਿੰਘ ਦੀ ਮੌਤ ਹੋ ਗਈ। ਇਹ ਹਮਲਾ ਮੈਨੇਜਰ ਦੇ ਦਫ਼ਤਰ ਸ੍ਰੀ ਦਰਬਾਰ ਸਾਹਿਬ ਸੁਖਬੀਰ ਸਿੰਘ ਅਤੇ ਦਰਬਾਰਾ ਸਿੰਘ ਦੇ ਦਰਮਿਆਨ ਪਰਿਵਾਰਕ ਝਗੜਾ ਦੱਸਿਆ ਜਾ ਰਿਹਾ ਹੈ। ਅਕਾਊਂਟ ਕਲਰਕ ਸੁਖਬੀਰ ਸਿੰਘ ਨੇ ਸੇਵਾਦਾਰ ਦਰਬਾਰਾ ਸਿੰਘ ਤੇ ਕਿਰਪਾਨ ਦੇ ਨਾਲ ਹਮਲਾ ਕੀਤਾ। ਸੇਵਾਦਾਰ ਦਰਬਾਰਾ ਸਿੰਘ ਲਹੂ ਲੁਹਾਨ ਹੋ ਕੇ ਬੇਹੋਸ਼ ਹੋ ਗਿਆ, ਜਿਸ ਨੂੰ ਇਲਾਜ ਲਈ ਸ੍ਰੀ ਗੁਰੂ ਰਾਮਦਾਸ ਹਸਪਤਾਲ ਭਰਤੀ ਕਰਵਾਇਆ, ਜਿੱਥੇ ਡਾਕਟਰਾਂ ਨੇ ਸੇਵਾਦਾਰ ਦਰਬਾਰਾ ਸਿੰਘ ਨੂੰ ਮ੍ਰਿਤਕ ਐਲਾਨ ਕਰ ਦਿੱਤਾ। ਉੱਥੇ ਹੀ ਮੌਕੇ ਤੇ ਪਹੁੰਚੀ ਪੁਲਿਸ ਨੇ ਜਾਂਚ ਸ਼ੁਰੂ ਕਰ ਦਿੱਤੀ ਹੈ ਤੇ ਮਾਮਲਾ ਦਰਜ ਕਰ ਅੱਗੇ ਦੀ ਕਾਰਵਾਈ ਸ਼ੁਰੂ ਕਰ ਦਿੱਤੀ ਹੈ।
ਘਰੇਲੂ ਕੁਛ ਹੋ ਸਕਦਾ, ਕੋਈ ਕੀ ਦਾ ਭੋਈ ਹੋਵੇ। ਇੱਥੇ ਦਫ਼ਤਰ ਤੇ ਕੋਈ ਗੱਲ ਸਾਹਮਣੇ ਨਹੀਂ ਆਈ। ਉਹਨਾਂ ਦੇ ਘਰ ਦੇ ਆਉਂਦੇ ਆ ਤੇ ਉਹ ਆਣ ਕੇ ਦੱਸਦੇ ਆ ਵੀ ਕੋਈ ਗੱਲ ਹੋਈ, ਪੁੱਛਿਆ।
ਜਿਸ ਮੁਲਾਜ਼ਮ ਵੱਲੋਂ ਅਹ, ਮੌਤ ਦੇ ਘਾਟ ਉਸ ਨੂੰ ਉਤਾਰਿਆ, ਉਸ ਨੂੰ ਗ੍ਰਿਫਤਾਰ ਕਰ ਲਿੱਤਾ ਗਿਆ ਹੈ ਅੱਜ
ਨਹੀਂ ਜੀ ਨਹੀਂ, ਉਹ ਮੌਕੇ ਤੇ ਫਰਾਰ ਹੋ ਗਿਆ ਵਾ।
ਮੌਕੇ ਤੇ?
ਪੁਲਿਸ ਜਿਹੜੀ ਆ ਉਹ ਉਹਦੀ ਭਾਲ 'ਚ ਆ, ਮਗਰ ਪੁਲਿਸ ਨੂੰ ਲੱਭ ਰਹੀ ਹੈ।
ਤੇ ਜਿਨ੍ਹਾਂ ਦੀ ਮੌਤ ਹੋਈ, ਕਿੰਨਾ ਸਮਾਂ ਹੋ ਗਿਆ ਉਹਨਾਂ ਨੂੰ ਇੱਥੇ ਡਿਊਟੀ ਕਰਦੇ ਤੇ ਕਿੰਨੀ ਕੁ ਉਮਰ ਸੀ ਉਹਨਾਂ ਦੀ?
ਦੇਖੋ, ਇਹ ਤੇ ਦੋ ਕੁ ਮਹੀਨੇ ਰਹਿ ਗਏ ਇਹਦੇ ਰਿਟਾਇਰਮੈਂਟ ਤੇ, ਇਕੱਤੀ ਅਕਤੂਬਰ ਨੂੰ ਰਿਟਾਇਰਮੈਂਟ ਆ।
ਇਕੱਤੀ ਅਕਤੂਬਰ।
ਲੰਮੀ ਸਰਵਿਸ ਹੋਊਗੀ, ਮੇਰੇ ਕਲੀਅਰ ਨਹੀਂ, ਤੀਹ ਪੈਂਤੀ ਸਾਲ ਦੀ ਲੰਮੀ ਸਰਵਿਸ ਤੇ
ਤੇ ਜਿਨ੍ਹਾਂ ਵੱਲੋਂ ਮੌਤ ਦੇ ਘਾਟ ਉਤਾਰਿਆ ਗਿਆ, ਉਹ ਵੀ ਪੁਰਾਣੇ ਮੁਲਾਜ਼ਮ ਨੇ ਤੁਹਾਡੇ?
ਮੇਰੇ ਖਿਆਲ ਆ ਵੀ ਉਹਨਾਂ ਦੀ ਵੀ ਸਰਵਿਸ ਤੇ ਪੰਦਰਾਂ ਵੀਹ ਸਾਲ ਤੇ ਹੋਣੀ ਉਹਦੀ ਵੀ, ਪੁਰਾਣਾ ਹੀ ਆ।
ਇਸ ਤਰ੍ਹਾਂ ਦੀ ਕੋਈ ਸਮਝ ਨਹੀਂ ਹੈ ਕਿ ਕਾਹਦੀ ਗੱਲੋਂ ਐਡੀ ਕੀ ਗੱਲ ਹੋ ਗਈ ਕਿ ਜਿਹੜਾ
ਬਿਲਕੁਲ। ਦੇਖੋ, ਜਿਹੜਾ ਸਿੰਘ ਦੀ ਚੜ੍ਹਾਈ ਕੀਤੀ ਹੈ, ਜਿਹਨੂੰ ਮੰਨ ਲਓ ਜਿਹੜਾ ਮਾਰਿਆ ਗਿਆ, ਬਹੁਤ ਹਸਮੁਖ ਵਧੀਆ ਇਨਸਾਨ ਸੀ। ਸਾਨੂੰ ਤੇ ਸੁਣ ਕੇ ਇਹੋ ਜਿਹਾ ਵੀ ਇਹੋ ਜਿਹੀ ਘਟਨਾ ਕਿਉਂ ਘਟੀ। ਉਹ ਤੇ ਸਗੋਂ ਆਪਣੇ ਰਿਟਾਇਰਮੈਂਟ ਦੀਆਂ ਸਗੋਂ ਸਾਨੂੰ ਪਹਿਲਾਂ ਹੀ ਸੱਦੇ ਪੱਤੇ ਦੇ ਰਿਹਾ ਸੀ, ਪਰ ਉਹਨੂੰ ਇਹ ਨਹੀਂ ਪਤਾ ਹੋਣਾ। ਅਸੀਂ ਤੇ ਉਹ ਜਿਹੜਾ ਉਹ ਪਹਿਲਾ ਮੁਲਾਜ਼ਮ ਜਿਹਨੇ ਉਹਨੂੰ ਮਾਰਿਆ, ਅਸੀਂ ਤੇ ਪਹਿਲਾਂ ਉਹਨੂੰ ਵੀ ਕਦੀ ਇਹੋ ਜਿਹਾ ਨਹੀਂ ਵੇਖਿਆ ਵੀ ਕੋਈ ਇਹੋ ਜਿਹੀ ਕੋਈ ਗੱਲ ਹੋਈ ਹੋਵੇ ਜਾਂ ਕੋਈ ਪਹਿਲਾਂ ਕਿਸੇ ਤੈਸ਼ 'ਚ ਆਇਆ ਹੋਵੇ। ਇਹ ਹੁਣ ਪਰਿਵਾਰ ਤੋਂ ਹੀ ਪਤਾ ਲੱਗਣਾ ਕੀ ਗੱਲ ਹੈ ਕੀ ਨਹੀਂ।
ਕੋਈ ਆਪਣੇ ਚ ਇਹਨਾਂ ਦੀ ਕੋਈ ਰਿਸ਼ਤੇਦਾਰੀ ਸੀ ਕਿ ਅ, ਇਹਨਾਂ ਕੋਈ?
ਨਹੀਂ, ਇਹ ਅਸਲ 'ਚ ਨਾ ਇਹਦੇ ਬਾਰੇ ਨਾ ਕੁਛ ਨਹੀਂ ਅਜੇ ਪਤਾ ਜੀ ਵੀ ਇਹ ਕੀ ਇਹਨਾਂ ਦੀ ਰਿਸ਼ਤੇਦਾਰੀ ਆਪਸ ਵਿੱਚ ਹੈ ਕਿ ਨਹੀਂ, ਕੋਈ ਪਰਿਵਾਰਕ ਸੰਬੰਧ ਹੈ ਕਿ ਨਹੀਂ, ਅਜੇ ਤਾਈਂ ਕੋਈ ਪਤਾ ਨਹੀਂ ਲੱਗ ਸਕਿਆ।
ਜਿਨ੍ਹਾਂ ਦੀ ਮੌਤ ਹੋਈ, ਉਹ ਕਿੱਥੋਂ ਦੇ ਰਹਿਣ ਵਾਲੇ ਸੀ?
ਉਹ ਖੈਰਾਬਾਦ ਦੇ ਆ ਜੀ।
ਤੇ ਜਿਹਦੇ ਵੱਲੋਂ ਮਾਰਿਆ ਗਿਆ ਉਹ?
ਉਹ ਕੁਆਟਰਾਂ 'ਚ ਸਾਡੇ ਰਹਿੰਦੇ ਆ, ਤਲਾਬ ਸਮੰਦੂ ਸੁਲਤਾਨਵਿੰਡ ਰੋਡ ਤੇ। ਪਿੱਛੋਂ ਨਹੀਂ ਪਤਾ ਵੀ ਕਿਹੜਾ ਉਹਨਾਂ ਦਾ ਪਿੰਡ ਹੈ ਜੀ।
ਤੁਹਾਡੇ ਵੱਲੋਂ ਪੁਲਿਸ ਨੂੰ ਇਸ ਦੀ ਜਾਣਕਾਰੀ ਦਿੱਤੀ ਗਈ ਹੈ?
ਬਿਲਕੁਲ ਦਿੱਤੀ ਹੈ ਜੀ, ਪੁਲਿਸ ਆਈ ਹੈ ਜੀ, ਬਿਆਨ ਲੈ ਰਹੀ ਹੈ ਜੀ।
ਅੱਜ ਸਾਡੇ ਕੋਲ ਇੱਕ ਇਨਫੋਰਮੇਸ਼ਨ ਆਈ ਵੀ Sgpc ਆਫਿਸ ਦੇ ਵਿੱਚ ਨਾ ਦੋ ਮੁਲਾਜ਼ਮਾਂ ਦੇ ਵਿੱਚ ਝਗੜਾ ਹੋ ਗਿਆ ਵਾ, ਦਰਬਾਰਾ ਸਿੰਘ ਤੇ ਸੁਖਬੀਰ ਸਿੰਘ, ਜਿਹਦੇ ਵਿੱਚ ਸੁਖਬੀਰ ਸਿੰਘ ਨੇ ਦਰਬਾਰਾ ਸਿੰਘ ਤੇ ਹਮਲਾ ਕਰਕੇ ਉਹਨੂੰ ਜ਼ਖਮੀ ਕਰ ਦਿੱਤਾ ਵਾ ਤੇ ਜਿਹਨੂੰ ਵੀ ਰਾਮਦਾਸ ਹਸਪੀਟਲ ਦਾਖਲ ਕਰਵਾਇਆ ਗਿਆ। ਉਸ ਤੋਂ ਬਾਅਦ ਲੇਟਰ ਔਨ ਇਨਫੋਰਮੇਸ਼ਨ ਆ ਗਈ ਵੀ ਦੌਰਾਨੇ ਇਲਾਜ ਉਹਦੀ ਜਿਹੜੀ ਵੀ ਡੈਥ ਹੋ ਗਈ ਹੈ।
ਸਰ, ਲੜਾਈ ਦਾ ਕਾਰਨ ਕੀ ਸੀ?
ਦੇਖੋ, ਉਹ ਹਾਲੀ ਉਹ ਸਾਰੀਆਂ ਚੀਜ਼ਾਂ ਹੀ ਪਤਾ ਕਰ ਰਹੇ ਆ, ਜਿਹੜੇ ਜਿਹੜੇ ਲੋਕ ਉੱਥੇ ਮੌਜੂਦ ਸੀ ਉਹਨਾਂ ਦੇ ਪਰਿਵਾਰ ਤੋਂ, ਉਹ ਸਾਰੀਆਂ ਚੀਜ਼ਾਂ ਫਰਦਰ ਇਨਵੈਸਟੀਗੇਸ਼ਨ ਵਿੱਚ ਕਲੀਅਰ ਹੋ ਜਾਣਗੀਆਂ।
ਸਰ, ਇੱਥੇ ਪਤਾ ਲੱਗਾ ਕਿ ਜਿਨ੍ਹਾਂ ਦੇ ਵੱਲੋਂ ਕੀਤਾ ਗਿਆ ਇਸ ਕਤਲ ਦਰਬਾਰਾ ਸਿੰਘ ਦਾ, ਉਹਨਾਂ ਨੇ ਵੀ ਕੋਈ ਆਤਮ ਹੱਤਿਆ ਵਗੈਰਾ ਕੀਤੀ ਸੀ?
ਨਹੀਂ, ਐਸੀ ਗੱਲ ਸਾਡੇ ਤੱਕ ਨਹੀਂ ਕੋਈ ਪਹੁੰਚੀ ਜੀ।
ਏਜ ਕਿੰਨੀ ਸੀ ਸਰ ਦਰਬਾਰਾ ਸਿੰਘ ਦੀ?
ਦਰਬਾਰਾ ਸਿੰਘ ਉਹਨਾਂ ਦੀ ਏਜ ਲਗਭਗ ਸਤਵੰਜਾ ਸੀ।
ਸਰ, ਕੀ ਕਾਰਵਾਈ ਕੀਤੀ ਗਈ ਹੁਣ ਤੱਕ?
ਫਿਲਹਾਲ ਤੁਹਾਨੂੰ ਦੱਸ ਰਹੇ ਵੀ ਉਹਨਾਂ ਤੋਂ ਪੁੱਛਗਿੱਛ ਕਰ ਰਹੇ ਹਾਂ, ਉਹਨਾਂ ਦੇ ਵਾਈਫ ਦੇ ਬਿਆਨ ਜਿਹੜੇ ਅਸੀਂ ਲੈ ਰਹੇ ਹਾਂ। ਉਸ ਤੋਂ ਬਾਅਦ ਅੱਗੇ ਜਿਹੜਾ ਵੀ ਐਫ I R lodge ਕਰਕੇ ਤੇ।
ਇਹ ਕਿੱਥੋਂ ਦੇ ਰਹਿਣ ਵਾਲੇ ਸੀ?
ਹਾਂਜੀ,
ਦਰਬਾਰ ਸਿੰਘ ਕਿੱਥੋਂ ਦੇ ਰਹਿਣ ਵਾਲੇ ਸੀ?
ਉਹ ਮੈਂ ਨਹੀਂ ਕਰ ਰਿਹਾ ਪਤਾ ਜੀ, ਉਹਨਾਂ ਦੇ ਵਾਈਫ ਆਏ ਨੇ, ਉਹ ਸਾਡੀ ਸ਼ਾਪ 'ਚ ਨੇ ਥੋੜ੍ਹਾ, ਮੈਂ ਉਹਨਾਂ ਨਾਲ ਗੱਲ ਕਰ ਲਾਂ ਤੇ ਫਿਰ ਅੱਗੇ ਦੱਸਦਾ ਤੁਹਾਨੂੰ।